ਹੈਲੋ ਜੀ, ਸਭ ਨਾਲ ਪਹਿਲਾਂ ਤੇ ਅੱਜ ਮੈਂ ਤੁਹਾਨੂੰ ਸਤਿ ਸ਼੍ਰੀ ਅਕਾਲ ਦਾ ਸੁਨੇਹਾ ਦਿੰਦੀ ਹਾਂ ਔਰ ਰਾਮ ਰਾਮ ਜੀ ਦਾ ਸੁਨੇਹਾ ਦਿੰਦੀ ਹਾਂ। ਅੱਜ ਆਪਣੇ ਚੈਨਲ ਬਾਰੇ ਗੱਲ ਨਹੀਂ ਕਰਾਂਗੀ, ਅੱਜ ਮੈਂ ਗੱਲ ਕਰਾਂਗੀ ਜੋ ਰੌਲਾ ਪੈ ਰਿਹਾ ਹੈ ਲੜਾਈਆਂ ਨੂੰ ਲੈ ਕੇ ਪਾਕਿਸਤਾਨ ਤੇ ਹਿੰਦੁਸਤਾਨ ਦਾ। ਸਾਰਿਆਂ ਨਾਲ ਪਹਿਲਾਂ ਤਾਂ ਮੈਂ ਇੱਕ ਰਿਕੁਐਸਟ ਕਰਦੀ ਹਾਂ, ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਜੋ ਕਿ ਸਾਡੇ ਮੇਨ ਪ੍ਰਧਾਨ ਮੰਤਰੀ ਔਰ ਜਿਹੜੇ ਸਾਡੇ ਮੋਦੀ ਜੀ ਹੈ, ਉਹਨਾਂ ਨੂੰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਇਹ ਚੀਜ਼ਾਂ ਨੂੰ ਇੱਕ ਸਾਈਡ ਤੇ ਰੱਖੋ ਤੇ ਜੇ ਆਪਣਾ ਚੁੱਪ ਚੁਪੀਤੇ ਕੋਈ ਗੱਲ ਦਾ ਫੈਸਲਾ ਕੰਪਲੀਟ ਹੁੰਦਾ ਹੈ ਤੇ ਉਹਨੂੰ ਕਲੀਅਰ ਕਰੋ। ਮੈਂ ਦੇਖਿਆ ਕਿ ਅੱਜ ਜੇ ਕਿਸੇ ਤਰ੍ਹਾਂ ਦਾ ਵੀ ਕੋਈ ਯੁੱਧ ਹੋ ਜਾਂਦਾ ਹੈ ਜਾਂ ਲੜਾਈ ਦਾ ਹਮਲਾ ਹੋ ਜਾਂਦਾ ਹੈ, ਜਾਂ ਸਾਡੇ ਦਾਦੇ ਨਾਨੇ ਦੇ ਟਾਈਮ ਤੇ ਸੁਣੀਆਂ ਲੜਾਈਆਂ, ਜੇ ਉਸ ਤਰ੍ਹਾਂ ਦਾ ਕੋਈ ਵਾਰਦਾਤ, ਕੋਈ ਸੀਨ ਹੋ ਜਾਂਦਾ ਹੈ ਤੇ ਇੱਕ ਮਾਂ ਆਪਣੇ ਬੱਚੇ ਤੋਂ ਵੱਖਰੀ ਹੋ ਸਕਦੀ ਹੈ? ਇੱਕ ਬੱਚਾ ਆਪਣੀ ਮਾਂ ਤੋਂ ਵੱਖਰਾ ਹੋ ਸਕਦਾ ਹੈ? ਮੈਂ ਖੁਦ ਸ਼ਰੇਆਮ ਦੇਖਿਆ, ਇਹ ਚੀਜ਼ਾਂ ਨੂੰ ਅਹਿਸਾਸ ਕੀਤਾ, ਟੀਵੀਆਂ ਫਿਲਮਾਂ ਦੇ ਰਿਕਾਰਡ ਦੇ ਵਿੱਚ ਮੈਂ ਦੇਖਦੀ ਹਾਂ ਕਿਵੇਂ ਮਤਲਬ ਆਪਣੀ ਜਾਨ ਬਚਾਉਣ ਪਿੱਛੇ ਲੋਕ ਛੋਟੇ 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 ਜਿਹੜੇ ਬੱਚੇ ਵਿਚਾਰੇ ਤੁਰੇ ਫਿਰਦੇ, ਉਹ ਆਪਣੀਆਂ ਮਾਵਾਂ ਨੂੰ ਲੱਭਦੇ ਫਿਰਦੇ। ਮਾਵਾਂ ਕਿਤੇ ਨੇ, ਬੱਚੇ ਕਿਤੇ ਨੇ, ਪਿਓ ਕਿਤੇ ਹੈ, ਸਮਾਨ ਕਿਤੇ ਹੈ। ਸਭ ਨੂੰ ਆਪੋ ਆਪਣੀ ਜਾਨ ਦੀ ਪਈ ਹੈ ਕਿ ਅਸੀਂ ਭੱਜ ਕੇ ਨੱਸ ਕੇ ਆਪਣੇ ਆਪ ਦੀ ਜਾਨ ਬਚਾ ਲਈਏ। ਬੱਚੇ ਪਿੱਛੇ ਰਹਿੰਦੇ ਆ ਜਾਂ ਅੱਗੇ ਰਹਿੰਦੇ ਆ ਜਾਂ ਕਿੱਥੇ ਰਹਿੰਦੇ ਆ। ਨਹੀਂ, ਮੈਂ ਤਾਂ ਇਸ ਚੀਜ਼ ਨੂੰ ਇਹੀ ਕਵਾਂਗੀ ਕਿ ਤੁਸੀਂ ਲੜਾਈ ਦੇ ਮਾਹੌਲ ਦੇ ਚਾਲ ਦੇ ਵਿੱਚ ਜੋ ਵੀ ਤੁਹਾਡਾ ਮਤਲਬ ਆਪਸ 'ਚ ਵੀ ਬੋਲ ਚਾਲ ਹੈ ਜਾਂ ਕਿਸ ਤਰ੍ਹਾਂ ਦਾ ਵੀ ਹੈ, ਉਸ ਨੂੰ ਇੱਕ ਜਗ੍ਹਾ ਤੇ ਰੱਖ ਕੇ ਤੇ ਇਹ ਲੜਾਈ ਨੂੰ ਬਚਾਓ, ਕਿਉਂਕਿ ਜਿਨ੍ਹਾਂ ਨੇ ਦਾਦੇ ਨਾਨੇ ਦੇ ਟਾਈਮ ਤੇ ਲੜਾਈਆਂ ਦੇਖੀਆਂ ਨੇ, ਉਹਨਾਂ ਨੂੰ ਪਤਾ ਹੈ ਕਿ ਲੜਾਈਆਂ ਕੀ ਹੁੰਦੀਆਂ ਨੇ। ਪਰ ਹਰ ਇੱਕ ਨੂੰ ਨਹੀਂ ਪਤਾ ਕਿ ਲੜਾਈ ਜਿਹਨੇ ਨਹੀਂ ਦੇਖੀ, ਉਹਦੇ ਲਈ ਤਾਂ ਇੱਕ ਇਹ ਚੀਜ਼ ਲੱਗ ਰਹੀ ਹੈ ਕਿ ਪਤਾ ਨਹੀਂ ਕੀ ਹੋਏਗਾ, ਕੀ ਨਹੀਂ ਹੋਏਗਾ। ਪਰ ਜੋ ਦੇਖ ਚੁੱਕੇ ਆ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਕਿੱਦਾਂ ਦੇ ਮਾਹੌਲ ਸੀ। ਪਾਣੀ ਤੋਂ, ਰੋਟੀ ਤੋਂ, ਕੱਪੜੇ ਤੋਂ ਲੋਕ ਕਿੰਨੇ ਕਿੰਨੇ ਦਿਨ ਤੱਕ ਕਰਫਿਊ ਲੱਗਣ ਦੇ ਬਾਅਦ ਵੀ ਆਪਣੇ ਆਪ ਦਾ ਇੰਨਾ ਡਰ ਅੰਦਰ ਪਾ ਕੇ ਰੱਖਦੇ ਸੀ ਕਿ ਸਾਡੇ ਕੋਲ ਨਿਕਲਣਾ ਬਹੁਤ ਮੁਸ਼ਕਿਲ ਹੈ। ਬਾਕੀ ਸੁਣਨ ਚ ਆਇਆ ਹੈ ਕਿ ਜਿਹੜਾ ਮਤਲਬ ਪਾਕਿਸਤਾਨ ਹੈ, ਉਹ ਚੀਨ ਦੇ ਨਾਲ ਮੈਚ ਹੋ ਚੁੱਕਿਆ ਹੈ ਤੇ ਉਹ ਪਾਰਟੀਆਂ ਦੋ ਰਲ ਚੁੱਕੀਆਂ ਨੇ। ਤੇ ਸਾਡਾ ਅੱਜ ਵੀ ਹਿੰਦੁਸਤਾਨ ਆਜ਼ਾਦ ਸੀ, ਆਜ਼ਾਦ ਰਹੇਗਾ। ਔਰ ਮੈਂ ਜਿਹੜੀ ਵੀ ਆਪਣੀ ਇਹ ਬੇਨਤੀ ਹੈ, ਇਹ ਮੈਂ ਆਪਣੇ ਪਬਲਿਕ ਫੇਸਬੁੱਕ ਸਾਰਿਆਂ ਦੇ ਵਿੱਚ ਕਹਿ ਰਹੀ ਹਾਂ ਕਿ ਕੋਸ਼ਿਸ਼ ਕਰੋ ਕਿ ਇਹ ਮੇਰੀ ਸਪੀਚ ਵੱਧ ਤੋਂ ਵੱਧ ਜਿਹੜੀ ਹੈ ਕਿ ਵੱਡੇ ਸਾਡੇ ਮੇਨ ਜਿਹੜੇ ਹੈਗੇ ਨੇ ਮੋਦੀ ਜੀ, ਉਹਨਾਂ ਤੱਕ ਪਹੁੰਚ ਸਕੇ। ਔਰ ਇਸ ਚੀਜ਼ ਦਾ ਲੜਾਈਆਂ ਨਾਲ ਹੱਲ ਨਹੀਂ ਹੈ, ਇਸ ਨੂੰ ਇੱਕ ਸਾਈਡ ਕਰਨ ਦਾ ਹੱਲ ਹੈ।
ਕਿਉਂਕਿ ਜੋ ਆਪਣੀ ਬੀਤੀ ਰਾਤ, ਆਪਣਾ ਬੀਤਾ ਦਿਨ, ਜੋ ਸਮਾਂ ਕਸ਼ਮੀਰ ਦੇ ਵਿੱਚ ਵਾਰਦਾਤ ਦਾ ਹੋਇਆ, ਉਹ ਅੱਜ ਵੀ ਕਿਤੇ ਨਾ ਕਿਤੇ ਦਿਲ ਦੇ ਵਿੱਚ ਰਹਿ ਚੁੱਕਿਆ ਹੈ। ਜੋ ਵੀ ਉਹਨਾਂ ਨੇ ਸਾਡੇ ਨਾਲ ਬੇਵਕੂਫੀ ਕੀਤੀ ਜਾਂ ਮਤਲਬ ਬਹੁਤ ਜ਼ਿਆਦਾ ਦੁੱਖ ਭਰੀ ਗੱਲ ਕੀਤੀ, ਉਹ ਰਹਿੰਦੀ ਦੁਨੀਆ ਤੱਕ ਵੀ ਸਾਡੇ ਦਿਲ ਚੋਂ ਨਹੀਂ ਨਿਕਲਣ ਵਾਲੀ। ਪਰ ਮੈਂ ਕੁਛ ਚੀਜ਼ ਤੋਂ ਥੋੜ੍ਹਾ ਚਿੰਤਾ ਵਾਂ ਕਿ ਜਿਸ ਤਰ੍ਹਾਂ ਕਹਿੰਦੇ ਨੇ ਰਾਤ ਸ਼ਾਮੀ ਚਾਰ ਵਜੇ ਤੋਂ ਬਾਅਦ ਕੁਛ ਸਿਸਟਮ ਚੇਂਜ ਹੋ ਜਾਣੇ ਹੈ, ਮਤਲਬ ਬਿਲਕੁਲ ਆਪਣਾ ਜੋ ਵੀ ਹੈ ਮਾਹੌਲ ਚਾਲ ਉਹ ਬਿਲਕੁਲ ਇੱਕਦਮ ਮਤਲਬ ਬਿਲਕੁਲ ਸਟਾਪ ਦੀ ਤਰ੍ਹਾਂ ਹੋ ਜਾਏਗਾ। ਤੇ ਇਸ ਚੀਜ਼ ਦਾ ਮੈਨੂੰ ਵਿਚਲਨ ਆਈ ਜਾ ਰਿਹਾ ਕਿ ਜੇ ਆਪਣੇ ਇੰਡੀਆ ਦੇ ਵਿੱਚ ਵੀ ਇਹੋ ਜਿਹੀ ਵਾਰਦਾਤ ਹੋ ਗਈ ਜਾਂ ਆਪਣੇ ਇੰਡੀਆ ਦੇ ਵਿੱਚ ਵੀ ਅਸੀਂ ਛੋਟੇ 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 ਕਸਬਿਆਂ ਵਿੱਚ ਰਹਿੰਦੇ ਹਾਂ, ਜਿਵੇਂ ਕਿ ਅੰਮ੍ਰਿਤਸਰ ਕਿੱਡਾ ਵੱਡਾ ਪੰਜਾਬ ਸਿਟੀ ਹੈ, ਲੁਧਿਆਣਾ ਕਿੱਡੀ ਵੱਡੀ ਹੈ, ਚੰਡੀਗੜ੍ਹ, ਜਲੰਧਰ, ਹੋਰ ਵੀ ਬਹੁਤ ਸਾਰੇ ਕਬਸ ਕਸਬੇ ਹੈਗੇ ਛੋਟੇ ਛੋਟੇ ਜਿਨ੍ਹਾਂ ਵਿੱਚ ਲੋਕ ਮਤਲਬ ਰਹਿੰਦੇ ਨੇ, ਹੈ ਨਾ। ਅਤੇ ਜੇ ਉਸ ਜਗ੍ਹਾ 'ਤੇ ਵੀ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੋ ਗਈ ਜਾਂ ਇਸ ਤਰ੍ਹਾਂ ਦੀ ਕੋਈ ਵਾਰਦਾਤ ਹੋ ਗਈ, ਤਾਂ ਅਸੀਂ ਆਪਣੇ ਆਪ ਨੂੰ ਸੇਫ ਕਰਾਂਗੇ, ਘਰ ਬਾਰ ਨੂੰ ਸੇਫ ਕਰਾਂਗੇ ਕਿ ਆਪਣੇ ਬੱਚੇ ਸੇਫ ਕਰਾਂਗੇ? ਸੋਚਣ ਚਾਹੋ ਤਾਂ ਬਹੁਤ ਕੁਛ ਹੈ, ਅਤੇ ਜੇ ਨਾ ਸੋਚਣ ਚਾਹੋ ਤਾਂ ਇਹ ਤੁਹਾਨੂੰ ਮਤਲਬ ਲੱਗਦਾ ਹੈ ਕਿ ਹਾਂ ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ। ਜਿਹੜਾ ਵਪਾਰੀ ਬੰਦਾ ਹੈ ਨਾ, ਜਿਹੜਾ ਕਹਿੰਦਾ ਕਿ ਮੈਂ ਆਪਣੇ ਘਰ ਵਿੱਚ ਪੈਸਾ ਵੀ ਕਮਾ ਕੇ ਲਿਆਉਣਾ ਵਾ, ਆਪਣੇ ਟੱਬਰ ਨੂੰ ਵੀ ਦੇਖਣਾ ਵਾ, ਅਤੇ ਜਿਹੜਾ ਦਿਹਾੜੀਦਾਰ ਬੰਦਾ ਵਾ, ਜਿਹਨੇ ਜਿੰਨਾ ਕੁ ਕਮਾਉਣਾ ਉਨੀ ਕੁ ਰੋਟੀ ਲੈ ਕੇ ਆਉਣੀ, ਉਹ ਇਹ ਚੀਜ਼ਾਂ ਨਹੀਂ ਚਾਹੇਗਾ ਕਿ ਯੁੱਧ ਹੋਣ, ਮਹਾਂਭਾਰਤ ਲੱਗਣ, ਇੱਕ ਦੂਜੇ 'ਤੇ ਵਾਰਦਾਤਾਂ ਹੋਣ, ਮਾਵਾਂ ਤੋਂ ਬੱਚੇ ਵਿਛੋੜੇ ਕਰ ਦੇਣ। ਮੈਂ ਇੱਕ ਗੁਰਦਾਸ ਮਾਨ ਜੀ ਦੀ ਫਿਲਮ ਦੇਖੀ ਸੀ, ਉਹਦਾ ਫਿਲਮ ਦਾ ਨਾਮ ਵੀ ਮੈਂ ਤੁਹਾਨੂੰ ਦੱਸਾਂਗੀ, ਸ਼ਹੀਦ ਊਧਮ ਸਿੰਘ ਨਾਮ ਤੋਂ ਸ਼ਾਇਦ ਉਹ ਫਿਲਮ ਹੈਗੀ ਹੈ। ਅਤੇ ਉਹਦੇ ਵਿੱਚ ਤੁਸੀਂ ਦੇਖਿਆ ਹੋਏਗਾ ਕਿੱਦਾਂ ਮਤਲਬ ਗੁਰਦਾਸ ਮਾਨ ਦੀ ਵਾਈਫ ਨੂੰ ਉਹ ਮਤਲਬ ਪਾਕਿਸਤਾਨ ਤੋਂ ਭਾਰਤ ਆ ਜਾਂਦੀ ਹੈ, ਉਹਨਾਂ ਮੈਰਿਜ ਹੋ ਜਾਂਦੀ, ਉਹਦੇ ਬੱਚਾ ਵੀ ਹੋ ਜਾਂਦਾ, ਤਾਂ ਉਹਨੂੰ ਫਿਰ ਕਿੱਦਾਂ ਪਾਕਿਸਤਾਨ ਵਾਲੇ ਵਾਪਸ ਲੈ ਜਾਂਦੇ ਆ। ਅਤੇ ਉਹ ਬੱਚੀ ਛੋਟੀ ਜਿਹੀ, ਜਿਹੜੇ ਛੋਟੇ ਛੋਟੇ ਬੱਚੇ ਹੈ ਉਹਨਾਂ ਦਾ ਕੀ ਦੋਸ਼ ਹੈ, ਉਹਨਾਂ ਦਾ ਕੀ ਕਸੂਰ ਹੈ? ਹੁਣ ਉਹ ਬੱਚੀ ਨੂੰ ਛੋਟੀ ਜਿਹੀ ਨੂੰ ਛੱਡ ਕੇ ਉਹਨੂੰ ਖਿੱਚ ਕੇ ਧੂਹ ਕੇ ਲੈ ਜਾ ਰਹੇ ਨੇ। ਇਹੀ ਕੁਛ ਮੈਂ ਹੁਣ ਇਸ ਟਾਈਮ ਇੱਥੇ ਦੇਖ ਰਹੀ ਹਾਂ ਕਿ ਜਿਹੜਾ ਮਤਲਬ ਪਾਕਿਸਤਾਨ ਤੋਂ ਲੈ ਕੇ ਲਾਹੌਰ ਆਪਣਾ ਵਾਈਫ ਜਿਹੜੀਆਂ ਆਈ ਸੀ ਇੰਡੀਆ ਦੇ ਵਿੱਚ, ਮੈਰਿਜ ਹੋ ਗਈ ਆ ਜਾਂ ਕਿਸ ਤਰ੍ਹਾਂ ਪਰਿਵਾਰ ਵਿੱਚ ਹੋ ਗਈਆਂ ਜਾਂ ਪਰਿਵਾਰ ਵਸ ਗਿਆ ਉਹਨਾਂ ਦਾ, ਉਹਨਾਂ ਨੂੰ ਲੈ ਕੇ ਜਾ ਰਹੇ ਨੇ, ਪਿੱਛੇ ਵਿਚਾਰੇ ਬੱਚੇ ਰੋਈ ਜਾ ਰਹੇ ਨੇ, ਛੋਟੇ ਛੋਟੇ ਬੱਚੇ, ਉਹਨਾਂ ਦੇ ਤੇ ਤਰਸ ਖਾਓ। ਕਸੂਰ ਇੱਕ ਨੇ ਕੀਤਾ ਹੈ ਤੇ ਬੇਜ਼ੁਬਾਨ ਕਹੀ ਜਾ ਰਹੇ ਨੇ, ਕਹੀ ਜਾ ਰਹੇ ਨੇ। ਹੁਣ ਬੇਜ਼ੁਬਾਨ ਜਿਹੜੇ ਲੋਕ ਨੇ, ਜਿਨ੍ਹਾਂ ਨੇ ਵਿਚਾਰਿਆਂ ਨੇ ਵਾਰਦਾਤ ਤਾਂ ਬਹੁਤ ਦੂਰ ਦੀ ਗੱਲ, ਕਿਤੇ ਮਤਲਬ ਭੱਬੂ ਵੀ ਨਹੀਂ ਮਾਰਿਆ ਹੋਏਗਾ, ਉਹਨਾਂ ਦਾ ਵੀ ਵਿੱਚ ਕਸੂਰ ਆਈ ਜਾ ਰਿਹਾ। ਇਸ ਲਈ ਮੇਰੀ ਤਾਂ ਸਿਰਫ ਇਹੀ ਅਪੀਲ ਹੈ ਕਿ ਇਸ ਯੁੱਧ ਨੂੰ ਮਾਫ ਕਰੋ, ਇਸ ਲੜਾਈ ਘੋਲ ਨੂੰ ਮਾਫ ਕਰੋ। ਇਹ ਗੁਰੂ ਦੀ ਨਗਰੀ ਹੈ ਅੰਮ੍ਰਿਤਸਰ, ਹਰਿਮੰਦਰ ਸਾਹਿਬ, ਕਿੰਨੀ ਇਹ ਭਰੀ ਹੋਈ ਨਗਰੀ ਹੈ, ਤੇ ਅਸੀਂ ਕਿਉਂ ਕਿਸ ਕੰਮਾਂ 'ਚ ਜਾ ਰਹੇ ਹਾਂ, ਕਿਉਂ ਲੜਾਈਆਂ ਯੁੱਧ ਕਰ ਰਹੇ ਹਾਂ?
ਜ਼ਿੰਦਗੀ ਦੇ ਵਿੱਚ ਜੋ ਪਰਮਾਤਮਾ ਰੱਬ ਨੂੰ ਮਨਜ਼ੂਰ ਹੁੰਦਾ ਹੈ, ਉਹ ਤੋਂ ਬਗੈਰ ਅਸੀਂ ਕੁਝ ਵੀ ਨਹੀਂ ਕਰ ਸਕਦੇ। ਲੱਖਾਂ ਦੇ ਨੌਜਵਾਨ ਫੌਜੀ ਜਿਹੜੇ ਵਿਚਾਰੇ ਸਾਡੇ ਸ਼ਹੀਦੀ ਹੋ ਜਾਂਦੇ ਨੇ, ਉਹਨਾਂ ਦੇ ਉੱਪਰ ਸਿਰਫ ਔਰ ਸਿਰਫ ਜੋ ਵੀ ਹੈ ਨਾ, ਉਹ ਕਰਨ ਕਰਾਉਣ ਵਾਲਾ ਵਿਧਾਤਾ ਹੈ। ਅਸੀਂ ਲੋਕ ਕੁਛ ਵੀ ਨਹੀਂ ਹੈਗੇ। ਕਈਆਂ ਨੂੰ ਬਹੁਤ ਚਾਅ ਚੜ੍ਹਿਆ ਹੋਇਆ, ਲੜਾਈ ਲੱਗ ਜਾਣੀ ਹੈ, ਲੜਾਈ ਲੱਗ ਜਾਣੀ ਆ, ਫਲਾਨ ਹੋ ਜਾਣਾ, ਢੀਂਗ ਹੋ ਜਾਣਾ। ਉਹਨਾਂ ਨੂੰ ਪੁੱਛ ਕੇ ਦੇਖੋ ਜੋ ਉਹ ਟਾਈਮ ਦੇ ਉੱਪਰ ਆਪਣੀ ਹੱਡ ਬੀਤੀਆਂ ਸੁਣਾਉਂਦੇ ਨੇ, ਉਹਨਾਂ ਨੂੰ ਪੁੱਛ ਕੇ ਦੇਖੋ, ਜਦੋਂ ਤੁਹਾਡੇ ਘਰ ਚਾਰ ਦਿਨ ਲਾਈਟ ਨਾ ਨਾ ਆਏਗੀ, ਚਾਰ ਦਿਨ ਪਾਣੀ ਦਾ ਘੁੱਟ ਨਹੀਂ ਆਏਗਾ, ਚਾਰ ਦਿਨ ਬਿਜਲੀ ਨਹੀਂ ਆਏਗੀ, ਇਨਵੇਟਰ ਵੀ ਖਾਲੀ ਹੋ ਜਾਣਗੇ, ਆਟਾ, ਦਲੀਆ, ਦਾਲ, ਹਰ ਇੱਕ ਚੀਜ਼ ਵਕਤ ਦੇ ਨਾਲ ਜਾਂਦੀ ਜਾਏਗੀ, ਫਿਰ ਪਤਾ ਲੱਗਣਾ ਕਿ ਇਹ ਮੋਦੀ ਜੀ ਨੇ ਜਿਹੜਾ ਸਿਸਟਮ ਕੀਤਾ ਲੜਾਈ ਘੋਲ ਦਾ, ਸ਼ਾਇਦ ਉਹ ਥੋੜ੍ਹਾ ਜਿਹਾ ਸੇਫ ਕਰ ਲੈਂਦੇ ਤੇ ਸ਼ਾਇਦ ਇੰਨੀ ਨੌਬਤ ਹੀ ਨਾ ਆਉਂਦੀ। ਬਾਕੀ ਉਹ ਤਾਂ ਸ਼ੁਰੂ ਤੋਂ ਪਾਕਿਸਤਾਨ ਤੇ ਇੰਡੀਆ ਇਹਨਾਂ ਦਾ ਆਪਸ ਦੇ ਵਿੱਚ ਕਦੀ ਮੇਲ ਹੋਇਆ ਹੀ ਨਹੀਂ। ਇਹ ਸ਼ੁਰੂ ਤੋਂ ਇਹ ਦਾਦੇ ਨਾਨੇ ਦੇ ਟਾਈਮ ਤੇ ਚੀਜ਼ਾਂ ਚੱਲ ਰਹੀਆਂ। ਕੁਛ ਰਿਸ਼ਤੇਦਾਰ ਪਾਕਿਸਤਾਨ 'ਚ ਰਹਿ ਗਏ, ਕੁਛ ਅੰਮ੍ਰਿਤਸਰ ਦੇ ਵਿੱਚ ਆ ਗਏ, ਕੁਛ ਸਾਡੇ ਗੁਰੂ ਦੇ ਨਗਰੀਆਂ ਉੱਥੇ ਰਹਿ ਗਈਆਂ, ਕੁਛ ਅੰਮ੍ਰਿਤਸਰ 'ਚ ਆ ਗਈਆਂ। ਇਹ ਵੰਡਿਆ ਗਿਆ ਪੰਜਾਬ। ਤੇ ਹੁਣ ਵੀ ਮਤਲਬ ਉਹ ਪਿਛਲੇ ਸਮੇਂ ਦੀਆਂ ਬੀਤੀਆਂ ਗੱਲਾਂ ਫਿਰ ਅੱਜ ਲਾਈਫ ਦੇ ਵਿੱਚ ਵਾਪਸ ਆ ਰਹੀਆਂ ਦੋ ਹਜ਼ਾਰ ਪੱਚੀ ਵਿੱਚ। ਤੇ ਇਸ ਲਈ ਪਲੀਜ਼ ਰਿਕੁਐਸਟ ਹੈ ਮੇਰੀ, ਕਿਸੇ ਵੀ ਗੱਲ ਦਾ ਤੁਹਾਨੂੰ ਕੋਈ ਇਤਰਾਜ਼, ਕੋਈ ਗੁੱਸਾ ਲੱਗਾ ਹੋਵੇ ਤੇ ਮੈਨੂੰ ਸ਼ਮਾ ਕਰੋ, ਪਰ ਪਲੀਜ਼ ਮੇਰੀ ਸਪੀਚ ਵੱਧ ਤੋਂ ਵੱਧ ਇਹ ਸ਼ੇਅਰ ਕਰੋ ਤਾਂ ਕਿ ਇਹ ਸਾਡੇ ਮੋਦੀ ਜੀ ਤੱਕ ਗੱਲ ਪਹੁੰਚ ਸਕੇ ਔਰ ਜਿਹੜੇ ਲੜਾਈ ਹਮਲੇ ਜੋ ਵੀ ਹੈ, ਮਤਲਬ ਕੁਛ ਤਿਆਰੀ ਹੋ ਰਹੀ, ਕੁਛ ਨਹੀਂ ਹੋ ਰਹੀ, ਕੁਛ ਗੱਲਾਂ ਹੋ ਰਹੀਆਂ, ਕੁਛ ਨਹੀਂ ਹੋ ਰਹੀਆਂ, ਇਹ ਸਮਾਂ ਪਰਮਾਤਮਾ ਇਹ ਸਭ ਉਹ ਜਾਣਦਾ। ਤੇ ਇਸ ਲਈ ਕੋਸ਼ਿਸ਼ ਕਰੋ ਤਾਂ ਕਿ ਉਹਨਾਂ ਤੱਕ ਇਹ ਗੱਲ ਪਹੁੰਚ ਸਕੇ ਔਰ ਜਿਹੜੀ ਲੜਾਈ ਘੋਲ ਕੁਛ ਵੀ ਹੈ, ਇਹ ਚੀਜ਼ਾਂ ਨੂੰ ਤੁਸੀਂ ਰਿਮੂਵ ਕਰ ਸਕੋ ਔਰ ਜਿਸ ਤਰ੍ਹਾਂ ਕੋਈ ਇੰਡੀਆ ਪਾਕਿਸਤਾਨ ਜਿਸ ਤਰ੍ਹਾਂ ਵੀ ਕੋਈ ਰਹਿ ਰਿਹਾ, ਉਹਨਾਂ ਨੂੰ ਉਸ ਤਰ੍ਹਾਂ ਹੀ ਰਹਿਣ ਦਿਓ। ਕਿਉਂਕਿ ਇਹ ਬੇਨਤੀ ਰਿਕੁਐਸਟ ਮੇਰੀ ਇਸ ਲਈ ਕਿਉਂਕਿ ਛੋਟੇ ਛੋਟੇ ਬੱਚੇ ਜਿਹੜੇ ਸਾਡੇ ਕੁੱਖੋਂ ਨਿਕਲੇ, ਉਹਨਾਂ ਵਿਚਾਰਿਆਂ ਦਾ ਕੀ ਦੋਸ਼ ਹੈ? ਅੱਜ ਦੇਖੋ, ਹਲਕੀ ਜਿਹੀ ਗੱਲਬਾਤ ਵੀ ਨਹੀਂ ਹੋਈ ਤੇ ਸਕੂਲ ਦੇ ਵਿੱਚ ਛੁੱਟੀ ਹੋ ਗਈ ਹੈ ਨਾ, ਆਫਿਸਾਂ 'ਚ ਛੁੱਟੀ ਹੋ ਗਈ, ਕਾਲਜ ਛੁੱਟੀ ਹੋ ਗਈ। ਤੇ ਮਤਲਬ ਜੇ ਇਹੀ ਮਤਲਬ ਬੱਚੇ ਸਾਡੇ ਘਰੋਂ ਬਾਹਰ ਹੁੰਦੇ, ਅਚਾਨਕ ਵਾਰਦਾਤ ਹੋ ਜਾਂਦੀ, ਫਿਰ ਸਾਡੇ ਬੱਚੇ ਸੇਫ ਸੀ? ਫਿਰ ਸਾਡੇ ਮਤਲਬ ਕਾਲਜ ਆਫਿਸ ਸੇਫ ਸੀ? ਇਸ ਲਈ ਕਹਿੰਦੇ ਨੇ ਕਿ ਖਲੇਰਾ ਜਿੰਨਾ ਪਾਓਗੇ ਤੇ ਓਨਾ ਹੀ ਵਧੇਗਾ, ਜੇ ਜਿੰਨਾ ਹੀ ਸਮੇਟੋਗੇ ਤੇ ਓਨਾ ਹੀ ਰਿਮੂਵ ਹੋ ਜਾਏਗਾ। ਤੇ ਪਲੀਜ਼ ਰਿਕੁਐਸਟ ਹੈ ਮੇਰੀ, ਇਹ ਰਿਕੁਐਸਟ ਜਿਹੜੀ ਹੈ, ਮੇਰੀ ਅਰਜੀ ਹੈ ਜਿਹੜੀ ਮੈਂ ਆਮ ਨਾਰਮਲ Monika Dhawan ਤੁਹਾਡੀ, ਉਹ ਤੁਹਾਡੀ ਇੱਕ ਆਮ ਹੀ ਆ ਔਰ ਮੈਂ ਇਹ ਗੱਲਬਾਤ ਤਾਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਕਿਤੇ ਨਾ ਕਿਤੇ ਦੇਖੋ ਚੀਜ਼ਾਂ ਨੂੰ ਸੁਣ ਕੇ ਜਾਂ ਵਾਰਦਾਤ ਜਿਹੜੀਆਂ ਪੁਰਾਣੀਆਂ ਸਮੇਂ ਦੀਆਂ ਹੋਈਆਂ ਨੇ, ਉਹ ਅੱਜ ਤੱਕ ਭੁੱਲਣ ਦੇ ਲਾਇਕ ਨਹੀਂ ਹੈਗੀਆਂ। ਤੇ ਕੋਸ਼ਿਸ਼ ਕਰੋ ਕਿ ਤੁਸੀਂ ਵੀ ਮੇਰੇ ਨਾਲ ਇਸ ਗੱਲ ਨੂੰ ਸਾਂਝਾ ਕਰਨਾ, ਵੱਧ ਤੋਂ ਵੱਧ ਜੁੜਨਾ। ਕੌਣ ਚਾਹੁੰਦਾ ਹੋਵੇ ਤੇ ਕੌਣ ਚਾਹੁੰਦਾ ਨਾ ਹੋਵੇ।